ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਸੋ ਇਸ ਤਿਰੰਗੇ ਦੇ ਲਈ ਸਾਡੇ ਯੋਧਿਆਂ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ, ਸਾਡੇ ਲਈ ਬੜਾ। ਪਲਟੂਨ ਨੰਬਰ ਚਾਰ, ਐਸਆਈ ਹਰਪ੍ਰੀਤ ਕੌਰ।
ਜੀ, ਛੱਬੀ ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ਲੁਧਿਆਣਾ ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ ਪੀਏਯੂ ਦੇ ਸਟੇਡੀਅਮ ਦੇ ਵਿੱਚ। ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪ- ਪੁਲਿਸ ਅ, ਪ੍ਰਸ਼ਾਸਨ ਵੱਲੋਂ, ਪੀਏਪੀ ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ, ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ ਮੇਨ ਸਕੀਮਸ ਮਹਿਕਮਿਆਂ ਵੱਲੋਂ ਚੱਲ ਰਹੀਆਂ ਹੈਗੀਆਂ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਅੱਜ ਇੱਥੇ ਡਿਸਪਲੇ ਕੀਤੀ ਹੈਗੀ। ਨਾਲ ਹੀ ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ ਛੱਬੀ ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ। ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਇੱਥੇ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਰ, ਹੋਰ ਕੀ ਖਾਸ ਹੋਣ ਜਾ ਰਿਹਾ ਵਾ ਇਹ ਛੱਬੀ ਜਨਵਰੀ ਨੂੰ ਲੈ ਕੇ ਕੱਲ੍ਹ?
ਜੀ, ਛੱਬੀ ਜਨਵਰੀ ਤੋਂ ਲੈ ਕੇ ਜਿਹੜੇ ਹੈਗੇ ਸਾਰੇ ਸੁਰੱਖਿਆ ਪ੍ਰਬੰਧ ਸਾਡੇ ਮੁਕੰਮਲ ਹੈ। ਜਿਹੜੇ ਵੀ ਡਿਗਨਿਟਰੀਜ਼ ਇਸ ਦੇ ਵਿੱਚ ਸ਼ਿਰਕਤ ਕਰਨ ਆ ਰਹੇ ਨੇ, ਭਾਗ ਲੈਣ ਆ ਰਹੇ ਨੇ, ਉਹਨਾਂ ਦੇ ਵਾਸਤੇ ਪੂਰੀ ਤਿਆਰੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋ ਯੋਰ ਆਰਮੀ ਇਨੀਸ਼ੀਏਟਿਵ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈਗਾ ਆਰਮੀ ਵੱਲੋਂ ਦੋ ਪਰਫਾਰਮੈਂਸਸ ਵੀ ਕੀਤੀਆਂ ਜਾਣਗੀਆਂ ਤੇ ਇੱਥੇ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਆਰਮੀ ਦੇ ਟੈਂਕ ਹੈਗੇ ਉਹ ਵੀ ਡਿਸਪਲੇ ਕੀਤੇ ਜਾਣਗੇ ਤੇ ਜੀਓਸੀ ਸਾਹਿਬ ਵੀ ਜਿਹੜੇ ਹੈਗੇ ਆਪ ਇੱਥੇ ਆਣਗੇ, ਜਿਸ ਕਰਕੇ ਇੱਕ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਤੇ ਆਰਮੀ ਤੇ ਉਹਨਾਂ ਦੇ ਨਾਲ ਇੱਕ ਜਿਹੜਾ ਰਾਬਤਾ ਹੁੰਦਾ, ਇੱਕ ਤਰੀਕੇ ਦੀ ਜਿਹੜੀ ਬੌਂਡਿੰਗ ਹੁੰਦੀ ਹੈ, ਉਹ ਵੀ ਕਾਇਮ ਹੋਏ।
ਦੇਖੋ ਜੀ, ਇੱਥੇ ਇ- ਇਸ ਛੱਬੀ ਜਨਵਰੀ ਨੂੰ ਸਟੇਟ ਲੈਵਲ ਦਾ ਜਿਹੜਾ ਹੈ ਰਿਪਬਲਿਕ ਡੇ ਸੈਲੀਬ੍ਰੇਸ਼ਨਸ ਇੱਥੇ ਹੋਣ ਲ- ਹੋਣ ਜਾ ਰਿਹਾ ਹੈ ਤੇ ਸਾਡੇ ਵੱਲੋਂ ਪੁਖਤਾ ਸਿਕਿਉਰਿਟੀ ਪ੍ਰਬੰਧ ਸ਼ਹਿਰ ਦੇ ਵਿੱਚ ਕੀਤੇ ਗਏ ਹੈ, ਜਿਹਦੇ ਵਿੱਚ ਨਾਕਾਬੰਦੀ ਕੀਤੀ ਜਾ ਰਹੀ ਹੈ ਲਗਾਤਾਰ ਸ਼ਹਿਰ ਦੇ ਵੱਖ-ਵੱਖ ਥਾਵਾਂ, ਚੌਕਾਂ ਦੇ ਵਿੱਚ। ਸਿਟੀ ਸੀਲਿੰਗ, ਸ਼ਹਿਰ ਦੇ ਜਿਹੜੇ ਐਕਸੈਸ ਰੋਡਸ ਹੈਗੇ ਆ ਜਿਹੜੇ ਸ਼ਹਿਰ ਨੂੰ ਆਉਂਦੇ, ਉਹਨਾਂ ਦੇ ਉੱਤੇ ਨਾਕਾਬੰਦੀ ਕੀਤੀ ਜਾ ਰਹੀ ਹੈ। ਸੀਨੀਅਰ ਅਫਸਰ ਰਾਊਂਡ ਦਾ ਕਲੌਕ ਆਪ ਪਰਸਨਲੀ ਮੋਨੀਟਰ ਕਰ ਰਹੇ ਨੇ, ਸੁਪਰਵਾਈਜ਼ ਕਰ ਰਹੇ ਨੇ ਤੇ ਸਾਡੇ ਜਿਹੜੇ ਐਸਐਚਓਜ਼ ਹੈਗੇ ਆ ਸਾਰੇ ਆਪ ਵੀ ਇਹਨੂੰ ਅ, ਸਾਰਾ ਦੇਖ ਰਹੇ ਨੇ ਤੇ ਉਹਨਾਂ ਨੂੰ ਸਟ੍ਰਿਕਟ ਇੰਸਟਰਕਸ਼ਨਸ ਕੀਤੇ ਗਏ ਹੈ ਕਿ ਕੱਲੀ ਕੱਲੀ ਚੀਜ਼ ਤੇ ਕੋਈ ਵੀ ਜੇ ਕੋਈ ਸਸਪੀਸ਼ੀਅਸ ਆਰਟੀਕਲ, ਆਬਜੈਕਟ ਜਾਂ ਕੋਈ ਵੀ ਸਸਪੀਸ਼ੀਅਸ ਪਰਸਨ ਤੁਹਾਨੂੰ ਨਜ਼ਰ ਆਉਂਦਾ ਹੈ, ਉਹਦੇ ਤੇ ਅੱਗੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਅ, ਹੋਟਲਾਂ 'ਚ, ਰੇਲਵੇ ਸਟੇਸ਼ਨ ਤੇ ਵੀ ਕੁਝ ਖਾਸ ਪ੍ਰਬੰਧ ਕੀਤੇ ਗਏ?
ਬਿਲਕੁਲ ਜੀ, ਜਿੱਦਾਂ ਤੁਸੀਂ ਤੁਸੀਂ ਸਾਰੇ ਕੱਲ੍ਹ ਸੀਗੇ, ਕੱਲ੍ਹ ਵੀ ਅਸੀਂ ਰੇਲਵੇ ਸਟੇਸ਼ਨ ਦੇ ਵਿੱਚ ਵੀ ਸਾਡੇ ਬਹੁਤ ਸੀਨੀਅਰ ਅਫਸਰ ਜਿਹੜੇ ਆਏ ਸੀਗੇ, ਸਪੈਸ਼ਲ ਡੀਜੀ ਸਾਹਿਬ ਲਾਅ ਐਂਡ ਆਰਡਰ ਸਰ ਇੱਥੇ ਆਏ ਸੀਗੇ ਤੇ ਉਹਨਾਂ ਵੱਲੋਂ ਵੀ ਸਾਰੀ ਜਿਹੜੀ ਹੈਗੀ ਆ ਆਹ ਇਹਦਾ ਮੁਆਇਨਾ ਕੀਤਾ ਗਿਆ। ਤੇ ਜਿੱਦਾਂ ਅਸੀਂ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਜਿੰਨੇ ਵੀ ਪਬਲਿਕ ਅਦਾਰੇ ਹੈਗੇ ਆ, ਉਹਨਾਂ ਦੇ ਨਾਲ ਨਾਲ ਹੋਟਲ, ਧਰਮਸ਼ਾਲਾ ਔਰ ਇੱਦਾਂ ਦੇ ਜਿੱਥੇ ਬਾਹਰਲੇ ਬੰਦੇ ਆ ਕੇ ਰੁਕਦੇ ਹੈਗੇ ਆ, ਉਹ ਸਾਰੇ ਦੇ ਅਸੀਂ ਨਾਲ ਹੀ ਚੈਕਿੰਗ ਕਰ ਰਹੇ ਹਾਂ ਜੀ।
ਸਰ, ਪੰਜਾਬ ਦੇ ਵਿੱਚ ਜਿਵੇਂ ਅਲਰਟ ਜਾਰੀ ਕੀਤਾ ਗਿਆ, ਅਲਰਟ ਨੂੰ ਲੈ ਕੇ ਵੀ ਕੁਝ ਖਾਸ ਨਾਕਾਬੰਦੀ ਕੀਤੀ ਗਈ ਆ, ਲੁਧਿਆਣਾ ਸ਼ਹਿਰ ਸੀਲ ਕੀਤਾ ਜਾਵੇਗਾ ਉਸ ਦਿਨ ਛੱਬੀ ਜਨਵਰੀ ਨੂੰ?
ਨਹੀਂ, ਦੇਖੋ ਜੀ, ਇੱਦਾਂ ਹੈ, ਅਲਰਟ ਹਰ ਵਾਰੀ ਆਉਂਦੇ ਆ ਜੀ। ਇਸ ਵਾਰੀ ਵੀ ਆਪਣੇ ਕੋਲ ਜਿਸ ਵੀ ਜੋ ਵੀ ਜਿਸ ਤਰੀਕੇ ਦੀ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਨੈਸੈਸਰੀ ਸਿਕਿਉਰਿਟੀ ਅਰੇਂਜਮੈਂਟਸ ਹੈ, ਉਹ ਅਸੀਂ ਕਰ ਰਹੇ ਹੈਗੇ ਆ। ਤੇ ਅਸੀਂ ਆਲਰੇਡੀ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਸ਼ਹਿਰ ਦੇ ਵੱਖ-ਵੱਖ ਥਾਵਾਂ ਚੌਕਾਂ ਦੇ ਵਿੱਚ ਨਾਕਾਬੰਦੀ ਕੀਤੀ ਹੈ। ਸ਼ਹਿਰ ਦੇ ਜਿਹੜੇ ਅਪਰੋਚ ਰੋਡਸ ਹੈਗੇ, ਉਹਨਾਂ ਨੂੰ ਵੀ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਹੈ।